ਗਰੇਵਾਲ ਫਾਰਮ, ਜਿਨ੍ਹਾਂ ਤੋਂ ਮੋਟੀਵੇਟ ਹੋ ਕੇ ਮੈਂ ਇਹ ਕੰਮ ਸ਼ੁਰੂ ਕੀਤਾ, ਉਹ ਕੌਣ ਨੇ? ਇੰਸਟਾਗ੍ਰਾਮ 'ਤੇ ਕਾਫੀ ਫੇਮਸ ਨੇ। ਤੁਸੀਂ ਗਰੇਵਾਲ ਫਾਰਮ ਤੋਂ ਆਈਡੀ ਸਰਚ ਕਰ ਸਕਦੇ ਹੋ, ਸ਼ਾਇਦ ਕਈ ਜਾਣਦੇ ਹੋਣ। ਪੇਸ਼ੇ ਤੋਂ ਵਕੀਲ ਨੇ, ਪਰ ਉਹ ਡੈਰੀ ਫਾਰਮਿੰਗ ਦਾ ਕੰਮ ਕਰਦੇ ਨੇ। ਉਹਨਾਂ ਦੀ ਇੱਕ ਇੰਟਰਵਿਊ ਆਈ ਅਤੇ ਉਹਨਾਂ ਨੇ ਇੱਕ ਬਹੁਤ ਸੋਹਣੀ ਗੱਲ ਕਹੀ ਕਿ ਕੰਮ ਉਹ ਕਰੋ ਜਿਸ ਦੀ ਡਿਮਾਂਡ ਜ਼ਿਆਦਾ ਹੈ, ਪਰ ਕਰਨਾ ਕੋਈ ਨਹੀਂ ਚਾਹੁੰਦਾ, ਬੋਰਿੰਗ ਕੰਮ। ਸੋ ਉਹਨਾਂ ਤੋਂ ਮੋਟੀਵੇਟ ਹੋ ਕੇ ਆਪਾਂ ਇਹ ਕੰਮ ਸ਼ੁਰੂ ਕੀਤਾ। ਕਿਵੇਂ ਕਰਨਾ, ਕਿੱਥੋਂ ਸਟਾਰਟ ਕਰਨਾ, ਉਹ ਤੁਹਾਨੂੰ ਅੱਜ ਮੈਂ ਜਾਣਕਾਰੀ ਦੇਵਾਂਗੀ ਜਿੰਨੀ ਕੁ ਮੇਰੇ ਕੋਲ ਹੈ। ਸੋ ਇਹ ਮੈਨੂੰ ਇੱਦਾਂ ਹੀ ਕਿਸੇ ਤੋਂ ਮਿਲਿਆ ਸੀ। ਆਪਾਂ ਇਹਨੂੰ ਵਧੀਆ ਜਾਲੀ ਲਵਾ ਕੇ ਤਿਆਰ ਕਰਵਾ ਲਿਆ, ਕਿਉਂਕਿ ਇਹਨਾਂ ਨੂੰ ਹਵਾਦਾਰ ਖੁੱਲ੍ਹੇ 'ਚ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਵਧੀਆ ਹਵਾਦਾਰ ਇਹਨੂੰ ਤਿਆਰ ਕਰਵਾ ਕੇ ਆਪਾਂ ਇਹਨਾਂ ਦੇ ਵਿੱਚ ਜੁਲਾਈ ਅਤੇ ਅਗਸਤ, ਜੁਲਾਈ ਅਤੇ ਅਗਸਤ ਦੇ ਵਿੱਚ ਆਪਾਂ ਜੋ ਚੂਜ਼ੇ, ਮੁਰਗੀਆਂ ਦੇ ਬੱਚੇ ਜੋ ਲੈ ਕੇ ਆਏ ਹਾਂ। ਸੋ ਕੋਈ ਵੀ ਇਹ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਜੁਲਾਈ, ਅਗਸਤ ਬੈਸਟ ਆ, ਕਿਉਂਕਿ ਸਾਰਿਆਂ ਨੂੰ ਪਤਾ ਕਿ ਸਰਦੀਆਂ ਦੇ ਵਿੱਚ ਜੋ ਇਹਨਾਂ ਦੇ ਅੰਡੇ ਹੁੰਦੇ ਨੇ, ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ। ਸੋ ਤੁਹਾਡੇ ਆਸ-ਪਾਸ ਕੋਈ ਫਾਰਮ ਹੋਵੇਗਾ ਜਿੱਥੋਂ ਇਹ ਤੁਹਾਨੂੰ ਸੌਖੇ ਹੀ ਮਿਲ ਜਾਣਗੇ। ਇਹਨਾਂ ਦਾ ਅਲੱਗ-ਅਲੱਗ ਜੋ ਰੇਟ ਆ ਉਹ ਹੁੰਦਾ ਹੈ, ਜਿਵੇਂ 2 ਮਹੀਨੇ ਦੇ, 1 ਮਹੀਨੇ ਦੇ। ਜਿਵੇਂ ਕਿ ਮੈਂ ਇਹ 2 ਮਹੀਨੇ ਦੇ ਜੋ ਲੈ ਕੇ ਆਈ ਸੀ, ਜੋ ਮੈਨੂੰ ਕਿ 80-90 ਰੁਪਏ 'ਚ ਇੱਕ, ਜਿਸਦੀ ਕਿ 80-90 ਰੁਪਏ ਇੱਕ ਦੀ ਕੀਮਤ ਹੈ। ਸੋ ਜੇ ਕੋਈ ਇਹ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਤਾਂ ਜੁਲਾਈ ਅਤੇ ਅਗਸਤ ਵਿੱਚ ਕਰ ਸਕਦਾ ਹੈ। ਬਾਕੀ ਕਈਆਂ ਦੀ ਸੋਚ ਜਾਂ ਕਈਆਂ ਦਾ ਕਹਿਣਾ ਇਹ ਹੈ ਕਿ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਕਈਆਂ ਨੂੰ ਜੋ ਲੋਸਟ ਹੋਇਆ ਹੈ। ਸੋ ਐਵੇਂ ਦੀ ਕੋਈ ਗੱਲ ਨਹੀਂ, ਤੁਸੀਂ ਜ਼ਿਆਦਾ ਲੋਸਟ ਨਾ ਝੱਲੋ, ਇਸ ਲਈ ਸ਼ੁਰੂ ਹੀ ਥੋੜ੍ਹੇ ਤੋਂ ਕਰੋ, ਜਿਵੇਂ ਕਿ 20, 25 ਜਾਂ 50 ਤੋਂ ਸ਼ੁਰੂ ਕਰੋ। ਜਦੋਂ ਤੱਕ ਤੁਹਾਨੂੰ ਸਾਰੀ ਨੌਲੇਜ ਨਹੀਂ ਹੋ ਜਾਂਦੀ, ਉਦੋਂ ਤੱਕ ਤੁਸੀਂ ਜ਼ਿਆਦਾ ਤੋਂ ਸ਼ੁਰੂ ਨਾ ਕਰੋ। 20-25 ਤੋਂ ਸ਼ੁਰੂ ਕਰੋ। ਬਾਕੀ ਇਹਨਾਂ ਨੂੰ ਜਿੰਨਾ ਹੋ ਸਕਦਾ ਖੁੱਲ੍ਹੇ ਵਿੱਚ ਛੱਡੋ। ਜਿੰਨਾ ਹੋ ਸਕਦਾ ਖੁੱਲ੍ਹੇ ਵਿੱਚ ਛੱਡੋਗੇ, ਇਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗੂਗੀ।
ਤੇ ਵਧੀਆ ਜੋ ਇਹ ਤਿਆਰ ਹੋਣਗੀਆਂ। ਸੋ ਇਹਨਾਂ ਨੂੰ ਜੇ ਕਿਸੇ ਕੋਲ ਜਗ੍ਹਾ ਨਹੀਂ ਹੈਗੀ ਤੇ ਤੁਸੀਂ ਛੱਤ 'ਤੇ ਵੀ ਰੱਖ ਸਕਦੇ ਹੋ, ਪਰ ਫਿਰ ਉਹੀ ਆ ਕਿ ਤੁਹਾਨੂੰ ਜ਼ਿਆਦਾ ਇਹਨਾਂ ਨੂੰ ਫੀਡ ਵਗੈਰਾ ਜਾਂ ਅਲੱਗ ਤੋਂ ਇਹਨਾਂ ਨੂੰ ਜੋ ਚੋਗਾ ਵਗੈਰਾ ਉਹ ਪਾਉਣਾ ਪਵੇਗਾ। ਸੋ ਜੇ ਤੁਹਾਡੇ ਕੋਲ ਜਗ੍ਹਾ ਹੈਗੀ ਆ ਖੁੱਲ੍ਹੀ ਤੇ ਤੁਸੀਂ ਇਹਨਾਂ ਨੂੰ ਰੱਖ ਸਕਦੇ ਹੋ। ਬਾਕੀ ਜੇ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ, ਜੁਲਾਈ ਅਗਸਤ ਬੈਸਟ ਆ। ਮੈਂ ਕਿਉਂਕਿ ਵਾਰ-ਵਾਰ ਮੈਂ ਕਹਿ ਰਹੀ ਹਾਂ ਇਹ ਗੱਲ, ਜੁਲਾਈ ਅਗਸਤ ਬੈਸਟ ਆ, ਕਿਉਂਕਿ ਸਰਦੀਆਂ ਦੇ ਵਿੱਚ ਜੋ ਇਹਨਾਂ ਦੀ ਐਗਸ ਦੀ, ਆਂਡਿਆਂ ਦੀ ਡਿਮਾਂਡ ਆ, ਉਹ ਬਹੁਤ ਜ਼ਿਆਦਾ ਹੁੰਦੀ ਆ। ਸੋ ਬਾਕੀ ਦੀ ਜੋ ਜਾਣਕਾਰੀ ਅਗਲੀ ਵੀਡੀਓ ਵਿੱਚ ਦਵਾਂਗੇ ਤੁਹਾਨੂੰ। ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿਵੇਂ ਘਰ ਹੀ ਮਸ਼ੀਨ ਰਾਹੀਂ ਜੋ ਮੁਰਗੀਆਂ ਦੇ ਬੱਚੇ ਨੇ ਉਹ ਤਿਆਰ ਕਰਵਾ ਸਕਦੇ ਹੋ।